ਤੇ ਭਾਈ ਗੁਰਦਾਸ ਸਾਹਿਬ ਕਹਿੰਦੇ, ਗੁਰਸਿੱਖੀ ਗੁਰਸਿੱਖ ਸੁਣ। ਜਦੋਂ ਗੁਰੂ ਸਾਹਿਬ ਸਿੱਖਿਆ ਦਿੰਦੇ ਨੇ ਗੁਰੂ ਦੀ, ਉਹ ਮਹਾਰਾਜ ਜੀ ਦੇ ਘਰ ਦੀ ਸਿੱਖ ਨੂੰ, ਤੇ ਸਿੱਖ ਦਾ ਅੰਦਰ ਕਿਹੋ ਜਿਹਾ ਬਣਨਾ ਚਾਹੀਦਾ ਜਾਂ ਬਣ ਜਾਂਦਾ ਹੈ। ਅੰਦਰ ਸਿਆਣਾ ਬਾਹਰ ਭੋਲਾ। ਅੰਦਰੋਂ ਸਿਆਣਾ ਹੋਈ ਜਾਂਦਾ ਹੈ ਰੱਬ ਵੱਲੋਂ, ਤੇ ਬਾਹਰੋਂ ਦੁਨੀਆ 'ਚ ਬਣ ਬਣ ਕੇ ਨਹੀਂ ਦਿਖਾਉਂਦਾ, ਸਗੋਂ ਭੋਲਾ ਬਣਦਾ ਹੈ। ਸ਼ਬਦ ਸੁਰਤ ਸਾਵਧਾਨ ਹੋਏ, ਵਿਣ ਗੁਰ ਸ਼ਬਦ ਨਾ ਸੁਣਈ ਬੋਲਾ। ਕਹਿੰਦੇ ਉਹ ਅੰਦਰੋਂ ਨਾ ਸੁਰਤੀ ਨੂੰ ਸ਼ਬਦ ਨਾਲ ਜੋੜ ਕੇ ਰੱਖਦਾ, ਇਹੋ ਜਿਹਾ ਕੋਈ ਕੰਮ ਨਹੀਂ ਕਰਦਾ ਜਿਹਦੇ ਨਾਲ ਉਹ ਸ਼ਬਦ ਤੋਂ, ਮਹਾਰਾਜ ਦੀ ਹਾਜ਼ਰੀ ਤੋਂ ਇਹ ਥੋੜਾ ਦੂਰ ਹੋ ਜਾਵੇ। ਕਹਿੰਦੇ ਇਹੋ ਜਿਹਾ ਅਭਿਆਸ ਕਰੋ ਭਈ ਸ਼ਬਦ ਤੋਂ ਬਗੈਰ ਬੋਲੇ ਹੀ ਹੋ ਜਾਵੋ, ਕੁਝ ਸੁਣਨਾ ਹੀ ਨਹੀਂ। ਜੇ ਸੁਣਨਾ ਹੈ ਤੇ ਗੁਰੂ ਕਾ ਸ਼ਬਦ ਸੁਣਨਾ ਹੈ, ਤੇ ਉਹਦੀ ਆਵਾਜ਼ ਉਹ ਕਿਧਰੇ ਵੀ ਹੋਵੇ ਲੱਗੇ ਪਈ ਉਹ ਮੇਰੇ ਗੁਰੂ ਦੀ ਆਵਾਜ਼ ਹੈ। ਫਿਰ ਕਹਿੰਦੇ ਸਤਿਗੁਰ ਦਰਸ਼ਨ ਦੇਖਣਾ ਸਾਧ ਸੰਗਤ ਵਿਣ ਅੰਨਾ ਖੋਲਾ। ਕਹਿੰਦੇ ਜਿਹੜਾ ਅੰਦਰ ਜੁੜਦਾ ਹੈ ਨਾ, ਸਤਿਗੁਰੂ ਕੇ ਦਰਸ਼ਨ ਕਰੇਗਾ, ਸਤਿਗੁਰ ਜੀ ਦੇ ਸੰਗਤ ਦੇ ਦਰਸ਼ਨ ਕਰੇਗਾ। ਇਹਦੇ ਤੋਂ ਬਗੈਰ ਉਹ ਅੰਨਾ ਖੋਲਾ ਸਮਝਦਾ ਵੀ ਮੈਂ ਜਦੋਂ ਵੀ ਵੇਖਾਂ, ਸੰਗਤ ਦੇਖਾਂ, ਸਤਿਗੁਰ ਜੀ ਨੂੰ ਦੇਖਾਂ। ਸਤਿਗੁਰੂ ਜੀ ਨੂੰ ਦੇਖਣ ਦਾ ਕਿਤੇ ਮਤਲਬ ਨਾ, ਜਿਵੇਂ ਹੁਣ ਆਪਾਂ ਬੰਦ ਅੱਖ ਨਾਲ ਜਾਂ ਖੁੱਲੀ ਅੱਖ ਨਾਲ ਦਰਸ਼ਨ ਕਰਦੇ ਹਾਂ, ਇਹ ਇੱਕ ਹੁੰਦਾ ਏ ਸਦਾ ਹੀ ਜ਼ਿੰਦਗੀ ਵਿੱਚ ਤੁਰਦਿਆਂ ਸਤਿਗੁਰੂ ਦੇ ਬਚਨ ਤੇ ਸਿਧਾਂਤ ਨੂੰ ਚੇਤਾ ਰੱਖਣਾ, ਉਹ ਕਿਧਰੇ ਭੁੱਲ ਨਾ ਜਾਵੇ। ਗੁਰੂ ਹਰਰਾਇ ਸਾਹਿਬ ਪਿਤਾ ਮਹਾਰਾਜ ਇਹ ਸਾਰੀਆਂ ਜਾਚਾਂ ਦੱਸਦੇ ਸਨ ਮਿਹਰ ਕਰਕੇ। ਕਹਿੰਦੇ ਸਿੱਖ ਉਹ ਹੈ, ਭਾਈ ਗੁਰਦਾਸ ਸਾਹਿਬ ਤੇ ਬਚਨ, ਗੁਰੂ ਦੀ ਸੰਗਤ ਤੇ ਗੁਰੂ ਤੋਂ ਬਗੈਰ ਅੰਨਾ ਖੋਲਾ। ਅਗਲਾ ਬਚਨ ਜੇ, ਵਾਹਿਗੁਰੂ ਗੁਰੂ ਸ਼ਬਦ ਲਏ ਪਿਰਮ ਪਿਆਲਾ ਚੁੱਪ ਚਬੋਲਾ। ਕਹਿੰਦੇ ਚੁੱਪ ਚਪੀਤਿਆਂ ਨਾ ਦੁਨੀਆ ਦੇ ਕੰਮ ਵੀ ਕਰੀ ਜਾਂਦਾ, ਪਰ ਅੰਦਰੋਂ ਵਾਹਿਗੁਰੂ ਗੁਰੂ ਸ਼ਬਦ ਨੂੰ ਪੀਂਦਾ ਰਹਿੰਦਾ ਹੈ। ਅੰਦਰੋਂ ਜਿਹਦੇ ਕੋਲ ਇਹ ਤਾਕਤ ਆਉਂਦੀ ਏ ਤੇ ਬਾਹਰਲੀ ਉਹਦੀ ਕਿਰਿਆ ਕੈਸੀ ਹੋਏਗੀ। ਗੁਸਾਈ ਤੁਲਸੀਦਾਸ ਤੇ ਕਹਿੰਦੇ ਇਹੋ ਜਿਹਾ ਦੁਨੀਆ 'ਚ ਨਹੀਂ ਜੇ ਲੱਭਦਾ ਜਿਹਨੂੰ ਰੱਬ ਪ੍ਰਭਤਾ ਤੇ ਤਾਕਤ ਦੇਵੇ ਤੇ ਉਹਦਾ ਅਹੰਕਾਰ ਨਾ ਕਰੇ, ਉਹਦਾ ਮਾਨ ਨਾ ਕਰੇ, ਪ੍ਰਭਤਾ ਪਾਏ। ਜਾਸ ਮਦ ਨਾਹੀ ਐਸੋ ਕੋ ਨਾ ਜਨਮਿਓ ਜਗ ਮਾਈ। ਪਰ ਗੁਰੂ ਨਾਨਕ ਸਾਹਿਬ ਦੇ ਘਰ ਨਿਮਰਤਾ ਤੇ ਪਿਆਰ ਦੇਖਿਆ ਜੇ ਕੈਸਾ ਹੈ, ਤੇ ਸਤਿਗੁਰੂ ਕਿਵੇਂ ਸੰਭਾਲਣ ਦੀ ਜਾਚ ਦੱਸਦੇ ਨੇ।